ਚੰਗੇ ਰੂਲ ਬਣੇ ਆ ਸ਼ਲਾਘਾ ਕਰੀਏ, ਹੌਲੀ ਹੌਲੀ ਖੇਡ 'ਚ ਸੁਧਾਰ ਹੋਊਗਾ। ਚਾਰ ਬੰਦੇ ਸਾਡੇ ਨਾਲ ਤਾਂ ਹੀ ਜੁੜਨੇ, ਸਾਡਾ ਆਪਸ ਦੇ ਵਿੱਚ ਜੇ ਪਿਆਰ ਹੋਊਗਾ। ਜੇ ਕੋਈ ਅੱਗੇ ਲੱਗ ਤੁਰਿਆ ਤਾਂ ਸਾਥ ਦਈਦਾ, ਖਿੱਚਣੀਆਂ ਲੱਤਾਂ ਬਹੁਤ ਮਾੜੀ ਗੱਲ ਆ। ਤੁਸੀਂ ਫੋਲੋ ਕਰੋ ਆਪਣਾ ਫਰਜ਼ ਮੰਨ ਕੇ, ਉਹਨਾਂ ਹਰ ਇੱਕ ਮਸਲੇ ਦਾ ਕੀਤਾ ਹੱਲ ਆ। ਫੇਸਬੁੱਕਾਂ ਉੱਤੇ ਪਾਉਣ ਵਿਦਵਾਨ ਪੋਸਟਾਂ, ਕਹਿੰਦੇ ਅਸਲੋਂ ਕੋਈ ਮੁੱਦੇ ਉੱਤੇ ਗੱਲ ਨਹੀਂ ਹੋਈ। ਬਹਿ ਕੇ ਏਸੀਆਂ 'ਚ ਜੈਲਸੀ ਨਾਲ ਭਰੇ ਪਏ ਆ, ਦੁੱਖ ਇਹੋ ਆ ਕਿ ਉਹਨਾਂ ਦੀ ਕੋਈ ਚੱਲ ਨਹੀਂ ਹੋਈ। ਕੁਝ ਗੱਲਾਂ ਜੱਗ ਜ਼ਾਹਰ ਨਾ ਜਾਣ ਕੀਤੀਆਂ, ਪਰ ਗੱਲਾਂ ਹੋਈਆਂ ਵਾਂ ਜ਼ਰੂਰ, ਇਹ ਯਕੀਨ ਰੱਖਿਓ। ਪੱਖ ਸੋਡਾ ਵੀ ਸੁਣਾਂਗੇ, ਗੱਲਾਂ ਸਿਰ ਮੱਥੇ ਆ, ਜੇ ਕੋਈ ਚੰਗਾ ਰੂਲ ਹੋਇਆ ਤਾਂ ਜ਼ਰੂਰ ਦੱਸਿਓ। ਸਹਿਮਤੀ ਬਾਜੀ ਲਈ ਲਾਓ ਪੰਚਾਇਤ ਦੀ, ਰੌਲਾ ਬਾਜੀ ਉੱਤੇ ਪੈ ਜੂ ਇਹ ਸਵਾਲ ਨਹੀਂ ਕੋਈ। ਰੌਲੇ ਆਪ ਦੇ ਤੇ ਗੁੱਸੇ ਕੱਢਦੇ ਕਮੇਟੀ ਤੇ, ਸਾਡੇ ਆਪਣੇ ਵੀ ਬੰਦਿਆਂ ਦਾ ਹਾਲ ਨਹੀਂ ਕੋਈ। ਕਈ ਨਿੱਕੀ ਨਿੱਕੀ ਗੱਲ ਸੱਟਦੇ ਕਮੇਟੀ ਤੇ, ਕਹਿੰਦੇ ਵੇਂਹਦੀ ਨਹੀਂ ਕਮੇਟੀ ਜਿਵੇਂ ਹੁੰਦੀ ਅੰਨ੍ਹੀ ਆ। ਅੰਨ੍ਹੇ ਅਕਲਾਂ ਤੋਂ ਰੋਹਬ ਆ ਕੇ ਏਦਾਂ ਮਾਰਦੇ ਜਿਵੇਂ ਇਹਨਾਂ ਕੋਈ ਕਮੇਟੀ ਲਈ ਤਨਖਾਹ ਬੰਨ੍ਹੀ ਆ। ਗੁੱਸੇ ਗਿਲੇ ਭੁੱਲੋ, ਭਲਾ ਸੋਚੋ ਖੇਡ ਦਾ, ਹਰ ਹੱਥ ਵਿੱਚ ਰੂਲਾਂ ਵਾਲਾ ਕਾਇਦਾ ਹੋਊਗਾ। ਆ ਗੱਲ ਆਖੀ ਆ ਚੰਨੀ ਨੇ, ਭਾਵੇਂ ਲੈ ਲਓ ਲਿਖ ਕੇ, ਆ ਰੂਲ ਬਣਿਆਂ ਦਾ ਸੋਨੂੰ ਬਹੁਤ ਫਾਇਦਾ ਹੋਊਗਾ। ਆ ਗੱਲ ਆਖੀ ਆ ਚੰਨੀ ਨੇ, ਭਾਵੇਂ ਲੈ ਲਓ ਲਿਖ ਕੇ, ਆ ਰੂਲ ਬਣਿਆਂ ਦਾ ਸੋਨੂੰ ਬਹੁਤ ਫਾਇਦਾ ਹੋਊਗਾ।